ਆ ਗਿਆ ਪੁੰਨੂ ਤੇ ਛਾ ਗਿਆ ਪੁੰਨੂ।
ਭਾਜੀ ਬੜੀਆਂ ਥਾਪੀਆਂ ਮਾਰਨ ਡੇ ਮਹਾਰਾਜ, ਤੁਹਾਡੀ ਮੱਛੀ ਨੇ ਪੂਰੀ ਲਾਲਾ ਲਾਲਾ ਕਰਾਈ ਪਈ ਸਾਰੇ ਬੰਨੇ।
ਭਾਜੀ ਲਾਲਾ ਲਾਲਾ ਹੋਈ ਪਈ ਆ ਜਿਹੜੀ ਪੁੰਨੂ ਦੀ ਮੱਛੀ ਨੇ ਕਰਾਈ ਹੋਈ ਆ।
ਉਹ ਮਹਾਰਾਜ ਕੀ ਇਦਾਂ ਦਾ ਪਾਉਂਦੇ ਜੇ ਜਿਹੜਾ ਸਾਰੇ ਬੰਨੇ ਚਰਚੇ ਹੁੰਦੇ ਤੁਹਾਡੀ ਮੱਛੀ ਦੇ ਜੀ?
ਭਾਜੀ ਇਹਦੇ ਵਿੱਚ ਬਹੁਤ ਕੁਝ ਪੈਂਦਾ ਜੇ, ਇਹ ਛੱਡ ਦੋ, ਦੂਰ ਦੂਰ ਤੱਕ ਮੱਛੀ ਦੀ ਚਰਚਾ ਹੋਈ ਪਈ ਜੇ ਪੁੰਨੂ ਦੀ।
ਅੱਛਾ, ਸਹੀ ਗੱਲ ਜੇ, ਸਹੀ ਗੱਲ ਜੇ ਮਹਾਰਾਜ।
ਮੈਂ ਕਹਿੰਦਾ ਐਂਡ ਕਰਾ ਦੇ ਜੀ, ਐਂਡ ਪੂਰੀ।
ਜੇ ਪਾ ਕੇ ਦਿੰਦੇ ਜੇ ਇਦਾਂ ਦਾ?
ਇਹ ਛੱਡੋ ਤੁਸੀਂ, ਇਹ ਚ ਪੈਂਦਾ ਬੜਾ ਕੁਝ ਜੇ।
ਅੱਛਾ,
ਮੈਂ ਕਹਿੰਦਾ ਹੈਲਦੀ ਫੂਡ ਬਣਾਇਆ ਵਾ, ਇਹੋ ਜਿਹੀ ਮੈਰੀਨੇਸ਼ਨ ਕੀਤੀ ਆ ਨਾ, ਮੈਂ ਲੋਕੀ ਜਿਹੜਾ ਇੱਕ ਵਾਰੀ ਖਾ ਗਿਆ ਨਾ ਆਣ ਕੇ ਪੁੰਨੂ ਦੀ ਦੁਕਾਨ ਤੇ, ਦੁਬਾਰਾ ਫੇਰ ਆਊਗਾ, ਚਾਰ ਪੰਜ ਬੰਦੇ ਹੋਰ ਲੈ ਕੇ ਆਊਗਾ।
ਓਕੇ। ਓ ਵਾਹ ਬਈ ਵਾਹ।
ਭਾਜੀ ਪੁੰਨੂ ਕੇ ਜਾਣਾ। ਭਾਜੀ ਕੋਈ ਦਸ ਕਿਲੋ ਨਹੀਂ, ਕੋਈ ਵੀਹ ਕਿਲੋ ਨਹੀਂ, ਕੋਈ ਪੰਜਾਹ ਕਿਲੋ ਨਹੀਂ, ਡੇਢ ਡੇਢ ਕੁਇੰਟਲ ਮਾਲ ਬਣਦਾ।
ਅੱਛਾ,
ਲਿਆਓ ਕੈਮਰਾ ਲਾ ਕੇ ਵਿਖਾਈਏ ਇਹਨਾਂ ਨੂੰ।
ਓਕੇ।
ਆਹ ਮੈਰੀਨੇਸ਼ਨ ਹੋਈ ਜੇ ਫਿਸ਼ ਦੀ, ਆਹ ਵੇਖੋ ਦਸ ਦਸ ਕਿਲੋ ਦੀ ਪੈਕਿੰਗ। ਆਹ ਵੇਖੋ ਮੈਰੀਨੇਸ਼ਨ ਸਾਡੀ, ਆਹ ਚੈੱਕ ਕਰੋ।
ਉਹ ਭਾਜੀ ਕੋਈ ਡੱਬਾ ਡੁੱਬਾ ਵੀ ਖੋਲ ਕੇ ਵਿਖਾਓ, ਮੁੜ ਕੇ ਕਹਿਣ ਨਾ ਵੀ ਹੈ ਕੋਈ ਨਹੀਂ ਵਿੱਚ।
ਮੈਂ ਕਿਉਂ ਨਹੀਂ ਭਾਜੀ, ਪਿਓਰ ਸੰਘਾੜਾ ਫਿਸ਼, ਪਿਓਰ ਸੰਘਾੜਾ, ਹੰਡਰਡ ਪਰਸੈਂਟ ਸੰਘਾੜਾ।
ਓਏ ਹੋਏ ਹੋਏ, ਓਕੇ।
ਕੋਈ ਆਣ ਕੇ ਚੈਲੰਜ ਕਰਦੇ ਨਾ ਪੁੰਨੂ ਡੁਪਲੀਕੇਟ ਮਾਲ ਦਿੰਦਾ ਵਾ, ਮੈਂ ਦੁਕਾਨਦਾਰੀ ਕਰਨੀ ਛੱਡ ਦੂੰਗਾ ਇੱਥੋਂ।
ਅੱਛਾ, ਵਾਹ ਜੀ ਵਾਹ। ਤੇ ਮੈਰੀਨੇਟ ਕਿਹੜੀ ਚੀਜ਼ ਦੀ ਕੀਤੀ ਜੇ?
ਭਾਜੀ ਮੈਰੀਨੇਟਰ ਸਾਡੇ ਵਧੀਆ ਸੀਕਰੇਟ ਮਸਾਲੇ, ਬਿਲਕੁਲ ਲਾਈਟ weight। ਜਿਹੜੇ ਜਿਮ ਲੈਵਰ ਮੇਰੇ ਭਰਾ ਨੇ ਨਾ, ਬਾਈ ਬਾਈ ਇੰਚ ਦੇ ਡੋਲੇ ਕਰਕੇ ਭੇਜੂ ਤੁਹਾਡਾ ਭਰਾ ਛੋਟਾ ਵੀਰ।
ਓਏ ਹੋਏ ਹੋਏ, ਤੇ ਇਹਨਾਂ ਚ ਕੀ ਜੇ?
ਮੈਂ ਕਹਿੰਦੇ ਐਂਡ ਕਰਾ ਦਿਆਂ ਭਾਜੀ, ਐਵੇਂ ਨਹੀਂ ਪੁੰਨੂ ਪੁੰਨੂ ਹੋਈ ਪਈ, ਭਰਾਵਾਂ ਸਦਕੇ ਹੋਈ ਪਈ। ਵੇਖੋ ਇੱਧਰ ਮਾਰੋ ਕੈਮਰਾ, ਕਾਦੀਆਂ ਤੋਂ ਚੱਲ ਕੇ ਆਏ ਨੇ ਬੜੀ ਬੜੀ ਦੂਰੋਂ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ।
ਭਾਜੀ ਕਿੱਥੋਂ ਆਏ ਤੁਸੀਂ? ਤੇ ਟੇਸਟ ਕਿਵੇਂ, ਵਧੀਆ ਇਹਨਾਂ ਦਾ?
ਭਾਜੀ ਸਭ ਤੋਂ ਪਹਿਲਾਂ ਆ ਗਏ ਸਾਡੇ ਚਿਕਨ ਕਬਾਬ, ਹੁਣ ਅਸੀਂ ਇਹਨੂੰ ਕਰਾਂਗੇ ਸਟੀਮ।
ਵਾਹ ਜੀ ਵਾਹ,
ਭਾਜੀ ਆ ਹੁਣ ਦੂਜੀ ਟਰੇ ਆ ਗਈ ਜੇ, ਹੁਣ ਚੱਲੇ ਇਹਦੇ ਵਿੱਚ ਮਟਨ ਕਬਾਬ।
ਓਕੇ।
ਭਾਜੀ ਵਧੀਆ ਸਪੈਸ਼ਲ ਮਟਰ ਕਬਾਬ ਜੇ, ਬਹੁਤ ਸਵਾਦ ਟੇਸਟੀ ਬਣਦੇ ਜੇ।
ਮੈਂ ਕਿਹਾ ਭਾਜੀ ਬਹਿ ਜਾ ਬਹਿ ਜਾ ਕਰਾਈ ਜਾਣ ਡੇ ਜੇ ਤੁਸੀਂ।
ਬਿਲਕੁਲ ਭਾਜੀ, ਬਹਿ ਜਾ ਬਹਿ ਜਾ। ਆ ਚੱਲੇ ਵੱਡੇ ਵੱਡੇ ਸਾਈਜ਼ ਲੱਗਾਂ ਦੇ ਭਾਜੀ।
ਭਾਜੀ ਸਾਈਜ਼ ਚੰਗੇ ਤਗੜੇ ਜੇ ਮਹਾਰਾਜ।
ਭਾਜੀ ਏਡੇ ਏਡੇ ਵੱਡੇ ਸਾਈਜ਼ ਤੁਹਾਨੂੰ ਕਿਸੇ ਨੇ ਨੀ ਖਵਾਉਣੇ, ਇਹ ਬਸ ਮਿਲਣੇ ਆ ਪੁੰਨੂ ਤੋਂ, ਵਧੀਆ ਟੇਸਟੀ ਤੇ ਵੱਡੇ ਵੱਡੇ ਲੈਗ ਆ ਗਏ ਭਾਈ ਸਾਡੇ ਲੈਗ।
ਓਕੇ, ਉਹ ਇੱਥੇ ਰੱਖ। ਸਹੀ ਆ ਜੀ, ਸਹੀ ਆ।
ਹੁਣ ਅਸੀਂ ਇਹਨਾਂ ਕਰਾਂਗੇ ਫੁੱਲ ਸਟੀਮ। ਆਓ ਭਾਜੀ ਹੁਣ ਇਹਨੂੰ ਸਟੀਮ ਕਰਕੇ ਵਿਖਾਵਾਂਗੇ ਅਸੀਂ ਤੁਹਾਨੂੰ। ਆਹ ਹੋਣ ਲੱਗਾ ਸਾਡਾ ਜਾਦੂ ਦਾ ਪਟਾਰਾ ਬੰਦ। ਆਹ ਭਾਜੀ ਖੁੱਲਾ ਲੱਗਾ ਸਾਡਾ ਜਾਦੂ ਦਾ ਪਟਾਰਾ, ਵੇਖੋ ਨਿਕਲਦੀ ਭਾਫ। ਭਾਜੀ ਏਦਾਂ ਹੀ ਖਾ ਕੇ ਤੁਹਾਡੇ ਸਰੀਰ ਵਿੱਚ ਭਾਫ ਨਿਕਲੂਗੀ। ਆਓ ਭਾਜੀ ਹੁਣ ਤੈਨੂੰ ਅਸੀਂ ਲੈਗ ਪੀਸਾਂ ਦੀ ਪਲੇਟ ਲਾ ਕੇ ਵਿਖਾਵਾਂਗੇ। ਲੋਕੀ ਲਾਉਂਦੇ ਪਲੇਟ ਵਿੱਚ ਅੱਠ ਪੀਸ, ਕੋਈ ਲਾਉਂਦਾ ਦਸ ਪੀਸ, ਪੁੰਨੂ ਤੁਹਾਨੂੰ ਲਾ ਕੇ ਵਿਖਾਊਗਾ ਬਾਰਾਂ ਪੀਸ, ਉਹ ਵੀ ਵੱਡੇ ਵੱਡੇ
ਅੱਛਾ ਜੀ, ਬਾਰਾਂ ਪੀਸ। ਮਹਾਰਾਜ ਤੁਹਾਨੂੰ ਬਚਣਾ ਕੀ ਆ, ਬਾਰਾਂ ਪੀਸ ਲਾਤੇ ਜੇ।
ਬਾਰਾਂ ਪੀਸ। ਭਾਜੀ ਕਸਟਮਰ ਦਾ ਪਿਆਰ ਬਚਣਾ ਏ, ਕਸਟਮਰ ਦਾ ਪਿਆਰ ਬਚਦਾ ਏ ਬਸ, ਹੋਰ ਕੁਝ ਨਹੀਂ ਬਚਦਾ ਪੁੰਨੂ ਨੂੰ।
ਓਕੇ, ਵਾਹ ਬਈ ਵਾਹ।
ਭਾਜੀ ਉਹ ਕਹਿੰਦੇ ਆ ਆ ਗਿਆ ਪੁੰਨੂ ਤੇ ਸਾ ਗਿਆ ਪੁੰਨੂ। ਆਹ ਸਾਡੀ ਲੈਗ ਪੀਸ ਦੀ ਪਲੇਟ ਲੱਗ ਗਈ ਜੇ। ਹੁਣ ਭਾਜੀ ਤੁਹਾਨੂੰ ਲਾ ਕੇ ਵਿਖਾਵਾਂਗੇ ਮਟਨ ਕਬਾਬ।
ਆ ਲੱਗ ਲੱਗੇ ਸਾਡੇ ਮਟਨ ਕਬਾਬ।
ਇਹ ਭਾਜੀ ਕਿੰਨੇ ਪੀਸ ਆਉਂਦੇ ਇਹਦੇ ਵਿੱਚ?
ਇਹ ਵੀਰ ਜੀ ਆਉਣਗੇ ਇੱਕ ਪਲੇਟ ਦੇ ਵਿੱਚ ਚਾਰ ਪੀਸ।
ਓਕੇ।
ਇਹ ਭਾਈ ਲੱਗਾ ਲੱਗੇ ਚਿਕਨ ਕਬਾਬ।
ਇਹ ਭਾਜੀ ਆਪ ਤਿਆਰ ਕਰਦੇ ਹੋ?
ਬਿਲਕੁਲ ਭਾਈ, ਆਪ ਤਿਆਰ ਕਰਦੀ। ਵੱਡੇ ਮੋਟੇ ਸਾਈਜ਼ ਤੁਹਾਨੂੰ ਕਿਸੇ ਨੇ ਨਹੀਂ ਦੇਣੇ, ਵੱਡੇ ਵੱਡੇ ਸਾਈਜ਼।
ਇਹ ਭਾਜੀ ਕਿੰਨੇ ਪੀਸ ਆਉਣੇ ਪਲੇਟ 'ਚ?
ਇਹ ਵੀ ਵੀਰ ਜੀ ਚਾਰ ਪੀਸ ਹੋਣੇ ਜੇ। ਆਹ ਭਾਜੀ ਲੱਗਣ ਲੱਗੀ ਸਾਡੀ ਸਟੀਮ ਫਿਸ਼ ਦੀ ਪਲੇਟ। ਭਾਜੀ
ਅਰੇ ਇਹਦੇ ਇਹਦੇ ਚਰਚੇ ਦੂਰ ਦੂਰ ਤੱਕ ਜੇ ਸਟੀਮ ਫਿਸ਼ ਦੇ ਤੁਹਾਡੇ।
ਭਾਜੀ ਐਂਡ ਕਰਾ ਦੇ ਦੀ ਐਂਡ। ਇੱਕ ਵਾਰੀ ਆਓ ਭਾਜੀ, ਤੁਹਾਡੀ ਰੂਹ ਖੁਸ਼ ਹੋ ਜੂਗੀ ਚੀਜ਼ ਖਾ ਕੇ।
ਇਹਦੇ ਭਾਜੀ ਕਿੰਨੇ ਪੀਸ ਆਉਣਗੇ ਪਲੇਟ 'ਚ?
ਭਾਜੀ ਇਹਦੀ ਕੋਈ ਗਿਣਤੀ ਮਿੰਤੀ ਨਹੀਂ ਕਰਦਾ ਪੁੰਨੂ, ਅੱਟੇ ਸੱਟੇ ਪਾ ਦਿੰਦਾ ਜੇ, ਵੱਧ ਪਾ ਦਿੰਦਾ ਜੇ, ਪਤਾ ਕੋਈ ਨਹੀਂ ਹੁੰਦਾ।
ਓਕੇ। ਓ ਵਾਹ ਬਈ ਵਾਹ।
ਭਾਜੀ ਲਾਗੇ ਲਿਆਓ ਕੈਮਰਾ।
ਲਓ ਜੀ ਲਓ।
ਐਡੇ ਐਡੇ ਮੋਟੇ ਪੀਸ ਕੋਈ ਲਾਗੇ ਜਾ ਕੇ ਖਵਾ ਜੇ।
ਮਹਾਰਾਜ ਜਗ੍ਹਾ ਨਹੀਂ ਜੇ, ਜਗ੍ਹਾ ਨਹੀਂ ਜੇ, ਜਗ੍ਹਾ ਨਹੀਂ ਜੇ ਰਹਿ ਗਈ ਪਲੇਟ ਦੇ ਵਿੱਚ।
ਮੈਂ ਭਾਜੀ ਐਡੇ ਐਡੇ ਮੋਟੇ ਪੀਸ ਤੁਹਾਨੂੰ ਖਵਾ ਜੇ, ਮੈਂ ਨਹੀਂ ਮੰਨਦਾ।
ਓਕੇ
ਆਹ ਭਾਜੀ ਤੁਹਾਨੂੰ ਚੀਜ਼ ਦੀ ਕੁਆਲਿਟੀ ਵਿਖਾਈਏ, ਕੀ ਅਸੀਂ ਕੁਆਲਿਟੀ ਵੇਚਦੇ ਪਏ ਆ।
ਓਕੇ। ਵਾਹ ਜੀ ਵਾਹ।
ਆਹ ਭਾਜੀ ਲੈਗ ਪੀਸ ਸਟੀਮ ਵਾਲਾ, ਐਡਾ ਮੋਟਾ ਸਾਈਜ਼ ਜੇ ਕੋਈ ਦੇ ਜੇ ਤੇ ਫਿਰ ਗੱਲ ਕਰਿਓ, ਤੇ ਮੂੰਹ 'ਚ ਪਾਓਗੇ ਨਾ ਘੁਲ ਜਾਣਾ ਵਾ।
ਓਕੇ। ਸਹੀ ਹੈ ਜੀ। ਓਕੇ। ਸਹੀ ਹੈ ਜੀ।
ਆ ਲਾਗੇ ਲਿਆਓ ਕੈਮਰਾ, ਆਹ ਵੇਖੋ ਮੈਂ ਪੂਰਾ ਗਲ ਗਿਆ ਜੇ।
ਓਏ ਹੋਏ ਹੋਏ ਭਾਜੀ ਪੂਰਾ ਇਹਦੇ ਇਹ ਰੂਹ ਹੀ ਆ ਜੀ ਇੱਕ ਹਿਸਾਬ ਦਾ।
ਇਹ ਭਾਜੀ ਰੂੰ ਆ ਜੀ ਰੂੰ, ਲਾਲਾ ਲਾਲਾ ਹੋਈ ਪਈ ਆ।
ਓਏ ਹੋਏ ਹੋਏ।
ਮੈਂ ਕਹਿੰਦਾ ਆਹ ਵੇਖੋ ਫਿਸ਼ ਸਾਡੀ, ਆ ਚੈੱਕ ਕਰੋ।
ਓਕੇ। ਸਹੀ ਆ ਜੀ, ਸਹੀ ਆ।
ਮੈਂ ਕਹਿੰਦਾ ਐਡੇ ਐਡੇ ਵੱਡੇ ਐਡੇ ਐਡੇ ਵੱਡੇ ਪੀਸ ਤੁਹਾਨੂੰ ਕੋਈ ਦੇ ਜੇ, ਮੈਂ ਨਹੀਂ ਮੰਨਦਾ।
ਓਏ ਹੋਏ ਹੋਏ, ਇਹ ਵੀ ਖੁਰਗੀ ਮਹਾਰਾਜ, ਖੁਰਗੀ ਜੇ।
ਵੇਖੋ ਪੁਰਜੀ, ਮੈਂ ਕਹਿਣ ਡਿਆ ਰੂੰ ਆ ਰੂੰ, ਮੈਂ ਮੂੰਹ 'ਚ ਪਾਓਗੇ ਨਾ ਘੁਲ ਜੂਗਾ।
ਓਕੇ, ਸਹੀ ਆ। ਵਾਹ ਬਈ ਵਾਹ।
ਭਾਜੀ ਇੰਨੀ ਕੁਆਂਟੀਟੀ ਕੋਈ ਮੱਛੀ ਦੀ ਦੇ ਜੇ, ਇਹ ਨਹੀਂ ਹੋ ਸਕਦਾ, ਇਹ ਬਸ ਪੁੰਨੂ ਕੋ ਹੋ ਸਕਦਾ।
ਓਕੇ। ਅੱਛਾ ਜੀ।
ਆ ਗਿਆ ਸਾਡਾ ਮਟਰ ਕਬਾਬ, ਆਹ ਵੇਖੋ ਭਾਈ, ਵੇਖੋ ਚੈੱਕ ਕਰੋ, ਮੈਂ ਪੂਰਾ ਗਲ ਗਿਆ ਜੇ।
ਓਕੇ। ਮਹਾਰਾਜ ਪੂਰਾ ਇਹ ਸੌਫਟ ਆ ਜੀ, ਸੌਫਟ ਪੂਰਾ।
ਆ ਗਿਆ ਸਾਡਾ ਚਿਕਨ ਕਬਾਬ, ਅੱਛਾ ਕੁਆਂਟੀਟੀ ਚੈੱਕ ਕਰੋ ਤੇ ਚੀਜ਼ ਚੈੱਕ ਕਰੋ।
ਓਕੇ। ਵਾਹ ਬਈ ਵਾਹ, ਪੂਰਾ ਸੌਫਟ ਆ ਮਹਾਰਾਜ ਇਹ ਵੀ।
ਆਹ ਵੇਖੋ ਭਾਜੀ, ਮੈਂ ਪੂਰਾ ਐਡਰੈਸ ਭਾਈ ਸਾਡਾ ਇਹ ਬਟਾਲਾ ਸ਼ਹਿਰ, ਬੱਸ ਸਟੈਂਡ ਲਾਗੇ ਬਿਲਕੁਲ ਗਾਂਧੀ ਚੌਂਕ, ਉਹਦੇ ਲਾਗੇ ਡੇਰਾ ਰੋਡ ਪੁਲ ਚੜਦਾ ਜੇ, ਉਹ ਪੁਲ ਦੇ ਥੱਲੇ ਜੇ ਪੁੰਨੂ ਚਿਕਨ ਵਾਲਾ।
ਓਕੇ ਓਕੇ।
ਫੋਨ ਨੰਬਰ ਸਾਡਾ ਹੈਗਾ ਜੇ ਅਠੱਤਰ ਇੱਕ ਇਕਤਾਲੀ ਅਠੱਤਰ ਚਾਰ ਅਠਾਨਵੇਂ। Maje Wale ਪੇਜ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਨੂੰ ਪੁੰਨੂ ਵੱਲੋਂ ਦਿੱਤਾ ਜਾਊਗਾ ਫੁੱਲ ਡਿਸਕਾਊਂਟ। ਲਵ you ਸਾਰੇ ਭਰਾਵਾਂ ਨੂੰ ਜਿਹੜੇ ਵੀਡੀਓ ਵੇਖਣ ਦੇ।